ਕਦੇ ਤਾਂ ਕਹਿੰਦੇ ਕਿਸੇ ਪਾਰਟੀ ਦੀ ਮਦਦ ਕਰ ਰਹੇ ਹਾਂ, ਕਦੇ ਕਿਸੇ ਪਾਰਟੀ ਦੀ। ਹੈਰਾਨੀ ਹੁੰਦੀ ਆ ਵੀ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ, ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ, ਆਪੇ ਸਾਨੂੰ ਪਤਾ ਲੱਗ ਜੂਗਾ।
ਮਿਨਿਸਟਰ ਮਨਪ੍ਰੀਤ ਇਯਾਲੀ ਬੀਜੇਪੀ ਨੂੰ ਅਪਰੋਚ ਕਰ ਰਹੇ ਆ।
ਜਿਹੜਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰੀ ਕਮੇਟੀ ਜੋ ਕੋਈ ਦਿੱਲੀ ਗਿਆ, ਫਲਾਨੀ ਪਾਰਟੀ ਨੂੰ ਮਿਲਣ ਗਿਆ, ਤੁਸੀਂ ਸਬੂਤ ਆਓ ਤਾਂ ਸਹੀ, ਸਾਨੂੰ ਵੀ ਪਤਾ ਲੱਗੇ ਵੀ ਕੌਣ ਗਿਆ ਵਾ।
ਆ ਕੇ ਇੱਥੇ ਆਮ ਆਦਮੀ ਪਾਰਟੀ ਵਾਸਤੇ ਫੋਨ ਕਰਨ ਲੱਗ ਪਏ ਕਿ ਵੋਟਾਂ ਦੀ ਆਮ ਆਦਮੀ ਪਾਰਟੀ ਨੂੰ ਪਾ ਦਿਓ।
ਜਿੱਥੇ ਬੁਲਾਇਆ ਉੱਥੇ ਪਹੁੰਚਿਆ, ਉਹਨਾਂ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ ਹੈ। ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਜਿਹੜਾ ਮੁੱਖ ਮਕਸਦ ਆ ਕਿ ਜਿਹੜੀਆਂ ਲੁਧਿਆਣੇ ਦੇ ਵਿੱਚ ਜਿਹੜੀ ਚੋਣ ਚੱਲ ਰਹੀ ਆ, ਲੁਧਿਆਣਾ ਪੱਛਮੀ ਹਲਕੇ ਦੀ, ਅਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਪਰਮਪੁਕਾਰ ਸਿੰਘ ਘੁੰਮਣ ਚੋਣ ਲੜ ਰਹੇ ਨੇ ਤੇ ਜਿਨ੍ਹਾਂ ਦੇ ਨਾਲ ਮੇਰੇ ਪਹਿਲਾਂ ਨਿੱਜੀ ਤੌਰ ਤੇ ਬੜੇ ਵਧੀਆ ਸੰਬੰਧ ਰਹੇ ਨੇ। ਸੋ ਜਦੋਂ ਕੋਈ ਵਿਅਕਤੀ ਚੋਣ ਲੜਦਾ, ਉਹ ਹਰੇਕ ਤੱਕ ਪਹੁੰਚ ਕਰਦਾ, ਹਰ ਵੋਟਰ ਤੱਕ, ਹਰ ਵਰਕਰ ਤੱਕ, ਹਰ ਆਗੂ ਤੱਕ, ਅਤੇ ਚਾਹੇ ਕੋਈ ਵਿਰੋਧੀ ਪਾਰਟੀ ਦਾ ਵਰਕਰ ਉਹ ਤੱਕ ਵੀ ਪਹੁੰਚ ਕੀਤੀ ਜਾਂਦੀ ਆ ਕੈਂਡੀਡੇਟ ਵੱਲੋਂ। ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਸਮੁੱਚੀ ਸੰਗਤ ਨੂੰ ਕਿ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਮੈਨੂੰ ਘੁੰਮਣ ਸਾਹਿਬ ਦਾ ਫੋਨ ਆਇਆ ਕਿ ਮੈਂ ਤੁਹਾਨੂੰ ਮਿਲਣਾ। ਮੈਂ ਜੀ ਆਇਆਂ ਨੂੰ। ਕਹਿੰਦਾ ਮੈਂ ਰਾਤ ਨੂੰ ਲੇਟ ਹੋਊਂਗਾ, ਦਸ ਵਜੇ ਪਹਿਲੇ, ਦਸ ਵਜੇ ਤੋਂ ਬਾਅਦ ਮਿਲੂੰਗਾ। ਮੈਂ ਕੋਈ ਲੇਟ ਆ ਜਿਓ। ਲੇਕਿਨ ਮੇਰੇ ਕੋਲ ਤਾਂ ਕੀ ਆਉਣਾ ਸੀ, ਮੈਂ ਸ਼ਾਮ ਨੂੰ ਇਹਨਾਂ ਦੀ ਇੱਕ ਇੰਟਰਵਿਊ ਸੁਣੀ ਜਿਹਦੇ ਵਿੱਚ ਇਹ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਆ ਉਹਦੇ ਖਿਲਾਫ ਤੇ ਮੇਰੇ ਨਿੱਜੀ ਖਿਲਾਫ ਉੱਥੇ ਬੋਲ ਰਹੇ ਨੇ। ਚਲੋ ਮੈਂ ਕਿਹਾ ਉਹਨਾਂ ਦੀ ਮਰਜ਼ੀ ਆ, ਨਹੀਂ ਮਦਦ ਚਾਹੀਦੀ ਹੋਣੀ ਉਹਨਾਂ ਨੂੰ ਸਾਡੇ ਤੋਂ, ਅਸੀਂ ਚੁੱਪ ਰਹੇ। ਲੇਕਿਨ ਹੁਣ ਮੈਂ ਦੇਖ ਰਿਹਾ ਵੀ ਕੁਝ ਦਿਨਾਂ ਤੋਂ ਰੈਗੂਲਰ ਉਹਨਾਂ ਦੀਆਂ ਸਟੇਟਮੈਂਟਾਂ, ਉਹਨਾਂ ਦੀਆਂ ਇੰਟਰਵਿਊ ਜਿਹੜੀਆਂ ਆ ਰਹੀਆਂ ਨੇ, ਸਿਰਫ ਮੇਰੇ ਖਿਲਾਫ ਹੀ ਆ ਰਹੀਆਂ ਨੇ। ਮੇਰਾ ਖਿਆਲ ਵੀ ਜਿਹੜੇ ਉਹਨਾਂ ਦੇ ਖਿਲਾਫ ਕੈਂਡੀਡੇਟ ਚੋਣ ਲੜ ਰਹੇ ਉਹਨਾਂ ਦੇ ਖਿਲਾਫ ਤਾਂ ਕੋਈ ਸ਼ਾਇਦ ਉਹ ਗੱਲ ਸ਼ਾਇਦ ਕਰਦੇ ਨਹੀਂ ਕਰਦੇ, ਲੇਕਿਨ ਉਹਨਾਂ ਦੀ ਹਰ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਆ ਰਿਹਾ ਕਿ ਮੈਂ ਉਹਨਾਂ ਦੀ ਸ਼ਾਇਦ ਵਿਰੋਧਤਾ ਕਰ ਰਿਹਾ। ਮੈਂ ਕਦੇ ਕਦੇ ਤਾਂ ਕਹਿੰਦੇ ਕਿਸੇ ਪਾਰਟੀ ਦੀ ਮਦਦ ਕਰ ਰਿਹਾ, ਕਦੇ ਕਿਸੇ ਪਾਰਟੀ ਦੀ। ਹੈਰਾਨੀ ਹੁੰਦੀ ਆ ਵੀ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ, ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ, ਆਪੇ ਸਾਨੂੰ ਪਤਾ ਲੱਗ ਜੂਗਾ। ਜਿਹੜਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰੀ ਕਮੇਟੀ ਜੋ ਕੋਈ ਦਿੱਲੀ ਗਿਆ, ਫਲਾਨੀ ਪਾਰਟੀ ਨੂੰ ਮਿਲਣ ਗਿਆ, ਤੁਸੀਂ ਸਬੂਤ ਆਓ ਤਾਂ ਸਹੀ, ਸਾਨੂੰ ਵੀ ਪਤਾ ਲੱਗੇ ਵੀ ਕੌਣ ਗਿਆ ਵਾ। ਦੇਖੋ ਅਸੀਂ, ਮੈਂ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਰਿਹਾ ਹਮੇਸ਼ਾ ਹੀ। ਪਾਰਟੀ ਦੀ ਮਜ਼ਬੂਤੀ ਲਈ ਸਾਡੀ ਲੀਡਰਸ਼ਿਪ ਨਾਲ ਕੁਝ ਮਤਭੇਦ ਚੱਲ ਰਹੇ ਪਿਛਲੇ ਸਮੇਂ ਤੋਂ, ਲੇਕਿਨ ਉਸ ਤੋਂ ਬਾਅਦ ਜਿੰਨੀਆਂ ਵੀ ਚੋਣਾਂ ਆਈਆਂ, ਪਾਰਲੀਮੈਂਟ ਦੀ ਚੋਣ ਆਈ ਲੁਧਿਆਣੇ ਦੀ, ਤੁਹਾਡੇ ਨਾਲ ਹੀ ਹੁੰਦੇ ਆ ਸਰਜੀਤ ਸਿੰਘ ਢਿੱਲੋਂ ਚੋਣ ਲੜ ਰਹੇ, ਪੁੱਛੋ ਉਹਨਾਂ ਦੀ ਕੀ ਮਦਦ ਹੋਈ ਨਹੀਂ? ਹਰ ਤਰ੍ਹਾਂ ਦੀ ਮਦਦ, ਆਪਣੇ ਪੱਲਿਓਂ ਵੀ ਮਦਦ ਕੀਤੀ ਹੈ ਫਾਈਨੈਂਸ਼ੀਅਲੀ ਤੇ ਦਿਨ ਰਾਤ ਵੀ ਕੀਤਾ। ਠੀਕ ਆ, ਬਾਕੀ ਤਾਂ ਲੋਕਾਂ ਤੇ ਕਿਸਮਤ ਦੇ ਹੱਥ ਆ ਤੁਹਾਡੀ ਕਾਮਯਾਬੀ। ਕਾਰਪੋਰੇਸ਼ਨ ਦੀਆਂ ਚੋਣਾਂ ਲੰਘ ਕੇ ਗਈਆਂ, ਜਿਹੜੇ ਵੀ ਕੈਂਡੀਡੇਟ ਚੋਣ ਲੜ ਰਿਹਾ, ਜਿਹਨੇ ਮੈਨੂੰ ਬੁਲਾਇਆ, ਜਿੱਥੇ ਬੁਲਾਇਆ ਉੱਥੇ ਪਹੁੰਚਿਆ, ਉਹਨਾਂ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ ਆ। ਦੇਖੋ ਸਾਡੀ ਭਰਤੀ ਚੱਲ ਰਹੀ ਹੈ ਸਾਰੇ ਪੰਜਾਬ ਦੇ ਵਿੱਚ। ਅਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਵੀ ਭਰਤੀ ਦਾ ਇਕੱਠ ਨਹੀਂ ਕੀਤਾ, ਇਸ ਕਰਕੇ ਵੀ ਤੁਹਾਡੀ ਚੋਣ ਨੂੰ ਕੋਈ ਦਿੱਕਤ ਨਾ ਆਵੇ, ਕੋਈ ਗਲਤ ਮੈਸੇਜ ਨਾ ਜਾਵੇ। ਸਾਨੂੰ ਰੈਗੂਲਰ ਪੱਛਮੀ ਹਲਕੇ ਦੇ ਵਿੱਚੋਂ ਵੀ ਬਹੁਤ ਲੋਕਾਂ ਦੇ, ਕਈ ਗੁਰਦੁਆਰਾ ਕਮੇਟੀਆਂ ਦੇ ਵਰਕਰਾਂ ਦੇ ਫੋਨ ਆ ਰਹੇ ਕਿ ਅਸੀਂ ਭਰਤੀ ਕਰਕੇ ਇਕੱਠ ਰੱਖ ਕੇ ਭਰਤੀ ਕਰਨੀ ਹੈ, ਲੇਕਿਨ ਅਸੀਂ ਜਦੋਂ ਤੱਕ ਇਲੈਕਸ਼ਨ ਚੱਲ ਰਹੀ ਅਸੀਂ ਕੋਈ ਵੀ ਪ੍ਰੋਗਰਾਮ ਨਹੀਂ ਰੱਖ ਰਹੇ। ਇਸੇ ਕਰਕੇ ਹੀ ਵੀ ਤੁਸੀਂ ਕੱਲ੍ਹ ਨੂੰ ਕੋਈ ਗਲਤ ਮੈਸੇਜ ਨਾ ਜਾਵੇ ਲੋਕਾਂ ਦੇ ਵਿੱਚ। ਲੇਕਿਨ ਤੁਸੀਂ ਤੁਹਾਡੇ ਵੱਲੋਂ ਰੈਗੂਲਰ ਕੋਈ ਗੱਲ ਆ ਰਹੀ ਹੈ। ਦੇਖੋ, ਚੋਣ ਲੜ ਰਹੇ ਹੋ, ਆਪਦੀ ਚੋਣ ਲੜੋ ਤੁਸੀਂ, ਫੈਸਲਾ ਲੋਕਾਂ ਦੇ ਹੱਥ ਆ, ਕਿਸਮਤ ਦੇ ਹੱਥ ਆ। ਤੇ ਇਹ ਨਹੀਂ ਕਿ ਰੋਜ਼ ਹੀ ਤੁਸੀਂ ਬਾਰ-ਬਾਰ ਇੱਕੋ ਹੀ ਗੱਲ ਤੇ ਤੁਸੀਂ ਜ਼ਿਕਰ ਕਰ। ਅਸੀਂ ਵੀ ਚੋਣਾਂ ਲੜੀਆਂ ਨੇ ਤੇ ਜਿਮਨੀ ਚੋਣ ਵੀ ਲੜੀ ਆ, ਸਰਕਾਰ ਦੇ ਵਿਰੁੱਧ ਵੀ ਲੜੀ ਆ, ਬੜਾ ਕੁਝ ਹੋਇਆ, ਧੱਕੇਸ਼ਾਹੀਆਂ ਵੀ ਹੋਈਆਂ, ਝੱਲੀਆਂ ਸਾਰੀਆਂ। ਕਈ ਸਾਡਾ ਤਮਾਸ਼ਾ ਦੇਖਦੇ ਸੀਗੇ, ਕਈ ਮਦਦ ਵੀ ਕਰਦੇ ਸੀ, ਕਈਆਂ ਨੇ ਮਦਦ ਵੀ ਕੀਤੀ ਹੈ, ਕਈਆਂ ਨਹੀਂ ਵੀ ਕੀਤੀ। ਕੋਈ ਨਹੀਂ, ਅਗਲੇ ਦੀ ਮਰਜ਼ੀ ਹਰੇਕ ਦੀ। ਲੇਕਿਨ ਕੋਈ ਵੀ ਆਗੂ ਆ ਜਿਹੜਾ, ਉਹ ਇੱਕ ਪਾਰਟੀ ਦੇ ਵਿੱਚ ਰਹਿ ਕੇ ਕਦੇ ਕਿਸੇ ਦੂਜੀ ਪਾਰਟੀ ਨੂੰ ਵੋਟ ਪਵਾ ਸਕਦਾ ਕਦੇ, ਜਾਂ ਉਹ ਕਹਿ ਸਕਦਾ ਕਦੇ? ਉਹਦੀ ਆਪਣੀ ਕੀ ਉਹਦੇ ਵਿੱਚ ਵੈਲਿਊ ਰਹਿ ਜਾਂਦੀ ਆ? ਸੋ ਇਸ ਲਈ ਤੁਸੀਂ ਇਹ ਸਾਰੀਆਂ ਗੱਲਾਂ ਛੱਡ ਕੇ ਆਪਦੀ ਇਲੈਕਸ਼ਨ ਵੱਲ ਧਿਆਨ ਦਿਓ, ਥੋੜ੍ਹੇ ਦਿਨ ਰਹਿ ਗਏ ਨੇ। ਬਾਕੀ ਜਿਹੜਾ ਨਤੀਜਾ ਉਹ ਲੋਕਾਂ ਨੇ ਦੇਣਾ ਤੇ ਪਰਮਾਤਮਾ ਨੇ ਦੇਣਾ। ਕੱਲ੍ਹ ਨੂੰ ਫੇਰ ਸਾਨੂੰ ਤੁਸੀਂ ਬਲੇਮ ਦਵੋ। ਸੋ ਆਪਦੀ ਐਨਰਜੀ ਹੈ ਜਿਹੜੀ ਸਾਰੀ ਇਸ ਪਾਸੇ ਲਾਓ ਤੁਸੀਂ। ਸੋ ਮੇਰਾ ਕਿਉਂਕਿ ਵਾਰ-ਵਾਰ ਤੁਹਾਡੀਆਂ ਇਹ ਗੱਲਾਂ ਆ ਰਹੀਆਂ ਸੀਗੀਆਂ, ਇਸ ਲਈ ਵੈਸੇ ਤਾਂ ਮੈਂ ਚਾਹੁੰਦਾ ਨਹੀਂ ਸੀ ਮੈਂ ਜਵਾਬ ਦੇਵਾਂ, ਲੇਕਿਨ ਜਦੋਂ ਵਾਰ-ਵਾਰ ਤੁਸੀਂ ਰੋਜ਼ ਗੱਲ ਇੱਕ ਤੇ ਸ਼ੁਰੂ ਹੋ ਗਏ ਤਾਂ ਅਗਲਾ ਕਹਿੰਦਾ ਪਤਾ ਨਹੀਂ ਕਿਉਂ ਚੁੱਪ ਬੈਠੇ ਨੇ। ਸੋ ਇਸ ਲਈ ਇਹਦੇ ਲਈ ਜੋ ਵੀ ਆ, ਤੁਸੀਂ ਅੱਜ ਤੱਕ ਮੇਰੇ ਕੋਲ ਨਾ ਆਏ ਹੋ ਮਦਦ ਦੇ ਲਈ ਤੇ ਨਾ ਤੁਹਾਨੂੰ ਮੇਰੇ ਨਾਲ ਲੋੜ ਆ ਸਾਡੀ ਮਦਦ ਦੀ। ਸਿਰਫ ਤੁਸੀਂ ਜਾਣ ਬੁੱਝ ਕੇ ਕਿਰਦਾਰ ਕੁਸ਼ੀ ਕਰ ਰਹੇ ਹੋ ਤੇ ਬਦਨਾਮ ਕਰਨਾ ਚਾਹੁੰਦੇ ਹੋ। ਸਿਰਫ ਬਾਕੀ ਸਾਰਾ ਲੋਕ ਜਾਣਦੇ ਨੇ ਮੇਰੇ ਬਾਰੇ, ਮੇਰੇ ਕਿਰਦਾਰ ਬਾਰੇ ਵੀ ਜਾਣਦੇ ਆ, ਲੋਕਾਂ ਨੂੰ ਸਾਰਾ ਪਤਾ ਹੀ ਆ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।